ਫਰੋਸਪੁਰ ਦਾ ਫਰੀਦਕੋਟ ਤੋਂ ਸੰਸਦ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਫਰੀਦਕੋਟ ਵਿੱਚ ਪਾਣੀ ਤੇ ਕੈਂਸਰ ਨਾਲ ਵੱਡੀ ਸਮੱਸਿਆ ਹੈ ਤੇ ਕੈਂਸਰ ਪਾਣੀ ਦੀ ਰੋਕਥਾਮ ਦਾ ਮੁੱਦਾ ਇਸ ਵਾਰ ਲੋਕ ਸਭਾ ਵਿੱਚ ਚੁੱਕਿਆ ਜਾਵੇਗਾ ਇਸ ਮੌਕੇ ਉਹਨਾਂ ਨੇ ਤਾਂ ਕਿਹਾ ਸੀ ਕਿ ਰਵਨੀਤ ਮਿੱਤੂ ਦਾ ਬਿਆਨ ਹੈ ਅਮਰਤਪਾਲ ਨੂੰ ਸਦਨ ਵਿੱਚ ਆਉਣ ਦੇਣਾ ਚਾਹੀਦਾ ਹੈ ਇਹ ਚੰਗੀ ਗੱਲ ਹੈ ਅਮਰਤਪਾਲ ਨੂੰ ਆਉਣਾ ਚਾਹੀਦਾ ਕੋਈ ਮਾਹੌਲ ਖਰਾਬ ਨਹੀਂ ਹੋਵੇਗਾ ਹੋਰ ਉਹਨਾਂ ਦਾ ਕੀ ਕਹਿਣਾ ਆਓ ਸੁਣਾਉਣੇ ਆ ਹਾ ਲੱਗਦਾ ਰਿਹਾ ਹੈ ਕਿਉਂਕਿ ਦੇਖੋ ਜੀ ਪਿਛਲੀ ਵਾਰ ਵੀ ਜਦੋਂ ਸੈਸ਼ਨ ਸੀ ਤੇ ਮੈਂ ਉਦੋਂ ਕੀਤੀ ਸੀ ਸਪੀਕਰ ਸਾਹਿਬ ਨਾਲ ਗੱਲ ਬੋਲਣ ਵਾਸਤੇ ਸਾਰਾ ਤੇ ਸੈਸ਼ਨ ਹੀ ਨਹੀਂ ਲੱਗਿਆ ਬਿਹਾਰ ਦੇ ਇਲੈਕਸ਼ਨਸ ਕਰਕੇ ਤੇ ਹਲੇ ਵੀ ਜਿਹੜਾ ਹੁਣੇ ਸੈਸ਼ਨ ਵਿంటర్ ਸੈਸ਼ਨ ਹੈ ਇਹਦੇ ਵਿੱਚ ਵੀ ਹਲੇ ਤੱਕ ਕੋਈ ਸੈਸ਼ਨ ਨਹੀਂ ਲੱਗਿਆ ਰੋਲੇ ਦੀ ਭੇਟੀ ਚੜੇ ਆ ਤੇ ਦੇਖਦੇ ਹਾਂ ਬਾਕੀ ਐਸੀ ਕੌਮਸੇ ਮੁੱਦੇ ਤੇ ਜੋ ਆਪ ਆਪਣੇ ਲੋਕ ਸਭਾ ਕਿ ਉਠਾਣਾ ਚਾਹਤੇ ਤੇ ਨਹੀਂ ਉਠਾਇਆ ਗਏ ਮੈਂ ਜੀ ਮੇਨ ਇੱਕ ਮੁੱਦਾ ਹੈ ਮੇਰਾ ਜਿਹੜਾ ਪਾਣੀਆਂ ਦਾ ਮੁੱਦਾ ਹੈ ਨਾ ਹਲਕੇ ਦੇ ਵਿੱਚ ਫਰੀਦਕੋਟ ਦੇ ਵਿੱਚ ਇੱਕ ਉਹ ਬਾਕੀ ਬੰਦੀ ਸਿੰਘਾਂ ਦਾ ਮੁੱਦਾ ਹੈ ਆ ਸਰਕਾਰ ਕੋਲੇ ਬਹੁਤ ਵਧੀਆ ਮੌਕਾ ਸੀ ਪੰਜਾਬੀਆਂ ਦੇ ਵਾਸਤੇ ਕਿ 350 ਸਾਲ ਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ੀਦੀ ਦਿਹਾੜਾ ਸੀਗਾ ਉਸ ਤੇ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਂਦਾ ਬਹੁਤ ਮਤਲਬ ਵਧੀਆ ਮੌਕਾ ਹੈ ਸਰਕਾਰ ਕੋਲੇ ਕਵੀ ਕੀ ਸੰਸਦ ਰਵਨੀ ਸਿੰਘ ਮਿੱਟੂ ਕੀ ਤਰਫੋਂ ਕਹਾ ਜਾ ਰਹਾ ਹੈ ਕਿ ਅਮਰਿਤਪਾਲ ਨੂੰ ਸੈਸ਼ਨ ਅਟੈਂਡ ਕਰਨਾ ਚਾਹੀਏ ਇਹ ਉਹਦਾ ਅਧਿਕਾਰ ਹੈ ਕਿਸ ਤਰੀਕੇ ਨਾਲ ਬਿਲਕੁਲ ਜੀ ਪੰਜਾਬ ਸਰਕਾਰ ਵੈਸੇ ਹੀ ਡਰੀ ਜਾਂਦੀ ਹੈ ਅਮਰਿਤਪਾਲ ਤੋਂ ਪਹਿਲਾਂ ਵੀ ਉੱਥੇ ਜੰਮਿਆ ਉੱਥੇ ਰਿਹਾ ਹੈ ਐਨਐਸਏ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਸੀ ਸਗੋਂ ਅਮਰਿਤਪਾਲ ਦੇ ਵਿੱਚ ਨਾਮ ਕਿਸੇ ਚੀਜ਼ ਦੇ ਵਿੱਚ ਨਹੀਂ ਜਿੰਨੀ ਦੇਰ ਅਮਰਿਤਪਾਲ ਬਾਹਰ ਸੀ ਉਹ ਨੀਂਦਰ ਕੋਈ ਐਸੀ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੈਂ ਕਹਿੰਦਾ 30 ਦੇ ਕਰੀਬ ਬੰਬ ਲਾਰਸਟ ਹੋ ਗਏ ਪੰਜਾਬ ਦੇ ਵਿੱਚ ਹਾਂ ਡਰ ਨਹੀਂ ਟੇ ਮਤਲਬ ਮਾਹੌਲ ਤਾਂ ਵੈਸੇ ਖਰਾਬ ਹੈ ਪੰਜਾਬ ਦਾ ਤੇ ਆਪਾਂ ਉਹਦਾ ਕਹੀ ਜਾਈਏ ਜੀ ਅੰਮ੍ਰਿਤਪਾਲ ਕਰਕੇ ਮਾਹੌਲ ਖਰਾਬ ਹੈ ਇਹ ਤਾਂ ਫਿਰ ਗਲਤ ਗੱਲ ਹੈ। ਕਿ ਲੱਗਦਾ ਹੈ ਕਿ ਕਾਨੂੰਨ ਵਿਵਸਥਾ ਖਰਾਬ ਹੋ ਸਕਦੀ ਹੈ ਅਗਰ ਉਹ ਕੋਈ ਭਾਸ਼ਣ ਦੇਤੇ ਹੈ ਨਹੀਂ ਜੀ ਨਹੀਂ ਕੋਈ ਐਸੀ ਗੱਲ ਨਹੀਂ ਹੈ ਕਿਉਂ ਮਾਹੌਲ ਖਰਾਬ ਹੋਏਗਾ ਇਹ ਸਿਰਫ ਸਰਕਾਰ ਡਰਦੀ ਹੈ ਬਈ ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਝਾੜੂ ਦੀ ਸਰਕਾਰ ਨਹੀਂ ਆਉਂਦੀ ਇਹ 100% ਡੈਫੀਨੇਟਲੀ ਸ਼ੋਰ ਹੈ ਬਸ ਉਸੀ ਗੱਲ ਤੋਂ ਸਰਕਾਰ ਡਰਦੀ ਹੋਈ ਉਹਨੂੰ ਬਾਹਰ ਨਹੀਂ ਕੱਢਣਾ ਚਾਹੁੰਦੀ ਮਾਮਲਾ ਪਹਿਲੇ ਹਾਈ ਕੋਰਟ ਚੱਲ ਰਿਹਾ ਸੀ ਪੰਜਾਬ ਹਰਿਆਣਾ ਹਾਈ ਕੋਰਟ ਉਸਕੇ ਬਾਅਦ ਦਿੱਲੀ ਸੁਪਰੀਮ ਕੋਰਟ ਆਇਆ ਲੇਕਿਨ ਸੁਪਰੀਮ ਕੋਰਟ ਸੇ ਵੀ ਕਹਾ ਗਿਆ ਕਿ ਹਰਿਆਣਾ ਪੰਜਾਬ ਹਾਈ ਕੋਰਟ ਕੋ ਸੁਣਨਾ ਚਾਹੀਏ ਕੀ ਲੱਗਦਾ ਹੈ ਕਿ ਕੋਰਟ ਵੀ अनुमति ਨਹੀਂ ਦੇ ਰਹਾ ਹੈ ਸੰਸਦ ਪਾਰਲੀਮੈਂਟ ਨਹੀਂ ਹੁਣ ਹਾਈ ਕੋਰਟ ਨੇ ਸਿੱਕਲੀ ਪੁੱਛਿਆ ਵੀ ਕੀ ਗੱਲ ਹੈ ਵੀ ਤੁਸੀਂ ਅੰਮ੍ਰਿਤਪਾਲ ਨੂੰ ਪ੍ਰੋਲ ਦਓ ਬੀ ਸਰਕਾਰ ਨੂੰ ਕਿਹਾ ਹੈ ਤੇ ਦੇਖੋ ਹੁਣ ਪਰਮਿਸ਼ਨ ਮਤਲਬ ਵਾਸਤੇ ਕਿਹਾ ਵੀ ਕਿਉਂ ਤੁਸੀਂ ਇੰਨਾ ਡਰਦੇ ਹੋ ਸਵਾਲ ਉਹਨਾਂ ਨੇ ਪੁੱਛਿਆ ਜਵਾਬ ਮੰਗਿਆ ਹੈ ਸਰਕਾਰ ਤੋਂ ਲੇਕਿਨ ਐਸਾ ਕੋਈ ਪ੍ਰਾਵਧਾਨ ਹੁੰਦਾ ਹੈ ਕਿ ਜੇਲ੍ਹ ਵਿੱਚ ਰਹਿਣ ਦੇ ਬਾਵਜੂਦ ਉਹ ਸੰਸਦ ਦੇ ਅੰਦਰ ਕੋਈ ਸਵਾਲ ਜਵਾਬ ਪੁੱਛ ਸਕਤੇ ਹਨ ਹਾਂ ਜੀ ਬਿਲਕੁਲ ਹੈ ਉਹ ਦੂਸਰੇ ਜਿਹੜੇ ਪ੍ਰੋਫੈਸਰ ਕੀ ਇਹ ਮੁੰਡੇ ਦਾ ਨਾਮ ਰਾਸ਼ੇਦ ਹਾਂ ਤੇ ਉਹ ਅਟੈਂਡ ਕਰਦੇ ਆ ਸੈਸ਼ਨ ਉਹ ਵੀ ਐਨਸੀਏ ਦੇ ਵਿੱਚ ਹੀ ਬੰਨਾ ਲੇਕਿਨ ਕੀਆ ਆਪ ਕੋ ਇਸ ਕੋ ਲੈ ਕੇ ਮੁਲਾਕਾਤ ਕਰੇਗੀ ਕਿਸੇ ਸੇ ਕੀ ਉਨ ਕੋ ਅਟੈਂਡ ਕਰ ਮੈਂ ਕੱਲ ਗਿਆ ਸੀ ਓਮ ਬਿਰਲਾ ਜੀ ਦੇ ਕੋਲ ਉਹ ਬਿਜ਼ੀ ਸੀਗੇ ਕੋਈ ਮੀਟਿੰਗ ਚੱਲ ਰਹੀ ਸੀ ਬਹੁਤ ਕੋਈ ਤੇ ਉਹਨਾਂ ਫਿਰ ਮੈਂ ਅੱਜ ਜਾ ਕੇ ਮੇਰੇ ਨਾਲ ਗੱਲ ਹੋਈ ਸੀ ਤੇ ਅੱਜ ਦਾ ਟਾਈਮ ਹੈਗਾ ਮੈਂ ਜਾ ਕੇ ਮਿਲੂ लेकिन क्या लगता है सर वो अपने फंड का इस्तेमाल सही तरीके से कर पा नहीं हैं। बिल्कुल तो कोई फंड नहीं कोई डेवलपमेंट नहीं हल्के दी सारा का विकास नहीं हो पा रहा है कि ऐसे सांसदों को चुना जिनको के ऊपर एन एस ए लगी हुई है तो ऐसे में लगता है लोगों ने साथ ही तभी दिया है उनके उनको चुनने का मतलब ही ये है कि पंजाब की जी सरकार है उसके धक्का कर दी है है ना तो कारण ही ये है पर लेकिन अब सरकार बिल्कुल ही मतलब उनको छोड़ नहीं रही है हल्के की सारी जैसे कहा कि डेवलपमेंट भी रुकी है सारा कुछ है ना संसद में आने दिया जा रहा है सेशन अटेंड करने दिया जा रहा है अगर वो अटेंड करते हैं तो लगता है कि संसद इलाके का विकास हो पाएगा कुछ ना कुछ तो होगा ही जी कुछ तो बात करेंगे ना जो फंड्स उनको रिलीज करने के बारे में कुछ कोई बात हो कुछ तो हो जगह वो बाहर आएंगे तभी बात होगी ना एक बात आपके बारे में कही जाती है विपक्ष लगातार कह रहा है कि आप अपने हल्के में दिखाई नहीं देते हल्के <laughs> में जाते नहीं हो गाय बिल्कुल ही जी ਬੇਲਕ ਕੁੱਲ ਝੂਠੀ ਗੱਲ ਐ ਬੇਮੁਦਿਆਰ ਮੈਂ ਮਹੀਨੇ ਦੇ ਵਿੱਚ 10 12 ਦਿਨ ਆਪਣੇ ਹਲਕੇ ਦੇ ਵਿੱਚ ਰਹਿਣਾ ਹੈ ਮੇਰੇ ਹਲਕੇ ਦੇ ਲੋਕੀਂ ਸੋ ਕੋ ਇਹ ਗੱਲ ਕਹਿੰਦੇ ਆ ਜੀ ਬਈ ਅਸੀਂ ਕਦੇ ਐਮਪੀ ਨਹੀਂ ਸੀ ਦੇਖਿਆ ਬਈ ਐਮਪੀ ਤਾਂ ਜਿੱਤ ਕੇ ਕਦੇ ਆਉਂਦਾ ਹੀ ਨਹੀਂ ਸੀ ਐਮਐਲਏ ਆਉਂਦੇ ਸੀ ਬਈ ਤੁਸੀਂ ਓ ਜਿਹੜੇ ਆਏ ਹੋ ਮਤਲਬ ਯਕੀਨ ਮੰਨੋ ਵੀ ਮੈਂ 10 12 ਦਿਨ ਹਲਕੇ ਦੇ ਵਿੱਚ ਰਹਿਣਾ ਮੈਨੂੰ ਕਦੇ ਲੋਕਲ ਪ੍ਰੈਸ ਨੇ ਸਵਾਲ ਨਹੀਂ ਕੀਤਾ ਵੀ ਤੁਸੀਂ ਆਏ ਨਹੀਂ ਹਾਂ ਇਲਾਕੇ ਦਾ ਵਿਕਾਸ ਹੋ ਰਿਹਾ ਹੈ ਫੰਡ ਦਾ ਇਸਤੇਮਾਲ ਕੀਤਾ ਜਾ ਰਿਹਾ ਜੋ ਫੰਡ ਆਪਕੋ ਮਿਲਦਾ ਹੈ हां बिल्कुल हो ਰਿਹਾ ਹੈ ਜੀ ਸਾਰਾ ਮੈਂ ਪਿਛਲੇ ਵਾਰ ਵਾਲਾ ਵੀ ਬੰਡਤਾ ਸੀ ਐਸ ਵਾਲਾ ਵੀ ਬੰਨ੍ਹ ਦਿੱਤਾ